ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਇਹ ਜਿਹੜੀ ਫੱਟੀ ਵਾਲਾ ਹੁੰਦਾ ਗਾ, ਇਹਦੇ ਉੱਪਰ ਕਿੱਦਾਂ ਆਪਾਂ ਗਲਾ ਜੜ ਸਕਦੇ ਹਾਂ ਅਤੇ ਫੱਟੀ ਜਿਹੜੀ ਆਪਾਂ ਨੀਚੇ ਵਾਲੀ ਸਾਈਡ ਨੂੰ ਲਗਾ ਸਕੀਏ, ਕਿਉਂਕਿ ਇਹਦੀ ਜਿਹੜੀ ਫੱਟੀ ਇਸ ਤਰ੍ਹਾਂ ਗਲਾ ਬਣਾ ਕੇ ਫੱਟੀ ਜਿਹੜੀ ਸਾਰੀ ਕਟਿੰਗ ਹੋ ਜਾਂਦੀ ਹੈ ਅਤੇ ਇਹਦੇ ਨੀਚੇ ਹੈਗਾ ਇਸ ਤਰ੍ਹਾਂ ਬਾਡਰ, ਅਤੇ ਇਹ ਬਾਡਰ ਵਾਲਾ ਸੂਟ ਜਿਹੜਾ ਨੀਚੇ ਤੋਂ ਉੱਚਾ ਨਹੀਂ ਆਪਾਂ ਕਰ ਸਕਦੇ, ਕਿਉਂਕਿ ਕਾਫੀ ਉੱਪਰ ਘੁੱਗੀਆਂ ਉੱਚੀਆਂ ਹੋ ਜਾਂਦੀਆਂ। ਅਤੇ ਇਹ ਆਪਾਂ ਨੂੰ ਉੱਪਰਲੀ ਸਾਈਡ ਜਿਹੜੀ ਫੱਟੀ ਨੂੰ ਆਪਾਂ ਕੱਟ ਕੇ ਕਿਵੇਂ ਲਗਾਉਣਾ, ਅੱਜ ਵਾਲੀ ਵੀਡੀਓ 'ਚ ਤੁਹਾਨੂੰ ਆਪਾਂ ਦੱਸਾਂਗੇ, ਅਤੇ ਵੀਡੀਓ ਮੇਰੀ ਲਾਸਟ ਤੱਕ ਜ਼ਰੂਰ ਦੇਖਣੀ। ਅਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਨੂੰ ਇਸ ਤਰੀਕੇ ਨਾਲ ਤੁਸੀਂ ਨਾ ਗਲਾ ਜਿਹੜਾ ਜਿਹੜਾ ਬੁਕਰਮ ਵਾਲਾ ਜੜ ਕੇ ਇਸ ਤਰ੍ਹਾਂ ਤਿਆਰ ਕਰ ਲੈਣਾ। ਇਹਦੇ ਆਪਾਂ ਪਾਈਪਿੰਗ ਕੱਢੀ ਹੈ ਨੀਚੇ ਵਾਲੀ ਸਾਈਡ 'ਤੇ, ਅਤੇ ਇੱਦਾਂ ਆਪਾਂ ਰੱਖ ਕੇ ਜਿਹੜਾ ਸਾਈਡਾਂ ਤੋਂ ਆਪਾਂ ਉੱਪਰੋਂ ਉੱਪਰੋਂ ਸਿਲਾਈ ਕਰ ਲੈਣਾ ਇੱਕ ਵਾਰ ਪਹਿਲਾਂ ਸਾਈਡਾਂ ਸਾਈਡਾਂ। ਇਹਦੀ ਚੌੜਾਈ ਜਿਹੜੀ ਆਪਾਂ ਰੱਖਣੀ ਹੈ ਪੰਜ ਸਵਾ ਪੰਜ ਆਪਾਂ ਰੱਖਣੀ ਹੈ, ਅਤੇ ਉਹਦੇ ਹਿਸਾਬ ਨਾਲ ਆਪਾਂ ਮਿਣ ਕੇ ਇਸ ਤਰ੍ਹਾਂ ਅਤੇ ਸਾਈਡਾਂ 'ਤੇ ਆਪਾਂ ਸਿਲਾਈ ਲਗਾ ਲਾਂਗੇ। ਇੱਥੇ ਆਪਾਂ ਲਗਾ ਲਾਂਗੇ ਪਿੰਨ ਵੀ ਆਪਣਾ ਗਲਾ ਜਿਹੜਾ ਹਿੱਲੇ ਨਾ। ਅਤੇ ਜੇ ਆਪਾਂ ਫੱਟੀ ਪਹਿਲਾਂ ਕੱਟ ਕਰਦੇ ਹਾਂ ਤਾਂ ਕਈ ਵਾਰੀ ਇਹ ਆਪਣਾ ਫਿਰ ਸੈਟਿੰਗ ਨਹੀਂ ਆਉਂਦੀ, ਤਾਂ ਕਰਕੇ ਆਪਾਂ ਸਾਈਡਾਂ ਸਾਈਡਾਂ ਤੋਂ ਪਹਿਲਾਂ ਗਲਾ ਜੜ ਲੈਣਾ ਅਤੇ ਫੱਟੀ ਜਿਹੜੀ ਆਪਾਂ ਫਿਰ ਬਾਅਦ ਵਿੱਚ ਕਟਿੰਗ ਕਰਾਂਗੇ। ਅਤੇ ਇੱਧਰਲੀ ਸਾਈਡ ਵੀ ਆਪਾਂ ਇੱਦਾਂ ਹੀ ਲਗਾ ਲੈਣੀ ਹੈ, ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲਾ ਕੇ, ਠੀਕ ਹੈ। ਅਤੇ ਹੁਣ ਆਪਾਂ ਦੂਸਰੀ ਸਾਈਡ ਲਗਾਵਾਂਗੇ। ਹੁਣ ਆਪਾਂ ਇੱਧਰਲੀ ਸਾਈਡ ਪੈਨ ਕੱਢ ਕੇ ਅਤੇ ਇੱਧਰਲੀ ਸਾਈਡ ਆਪਾਂ ਸਾਈਡ ਸਾਈਡ 'ਤੇ ਸਿਲਾਈ ਲਾ ਲੈਣੀ ਹੈ। ਇਹਦੇ ਨਾਲ ਕੀ ਹੈ, ਗਲਾ ਆਪਾਂ ਨੂੰ ਦੁਬਾਰਾ ਜਿਹੜਾ ਸੈੱਟ ਕਰਨਾ ਸੌਖਾ, ਵਿਚਾਲੋਂ ਕੱਪੜਾ ਜੁੜਿਆ ਹੋਇਆ ਅਤੇ ਬਸ ਆਪਾਂ ਇੱਥੋਂ ਤੱਕ ਹੀ ਸਿਲਾਈ ਲਾਉਣੀ ਹੈ। ਇਹ ਆਪਣੀ ਪਾਈਪਿੰਗ ਵੇਖ ਲੈਣੀ, ਚੈੱਕ ਕਰ ਲੈਣੀ ਇੱਕ ਵਾਰ। ਇੱਧਰਲੀ ਸਾਈਡ ਆਪਣਾ ਅਜੇ ਕਟਿੰਗ ਕਰਨ ਵਾਲਾ। ਇਹ ਆਪਾਂ ਜਿਹੜੀ ਫੱਟੀ ਇੱਥੋਂ ਕੱਟ ਕਰਾਂਗੇ, ਇੱਧਰੋਂ ਆਪਾਂ ਜਿਹੜਾ ਉੱਪਰਲਾ ਸਾਈਡ ਵਾਲਾ ਚੌੜਾ ਰੱਖਣਾ, ਅਤੇ ਇਹ ਆਪਾਂ ਜੇ ਚੌਰਸ ਇੱਦਾਂ ਹੀ ਲਗਾਉਣੀ ਹੈ ਤਾਂ ਆਪਾਂ ਇੱਥੋਂ ਨਾਲੋਂ ਨਾਲੋਂ ਕੱਟ ਕਰਾਂਗੇ, ਅਤੇ ਜੇ ਆਪਾਂ ਉੱਪਰੋਂ ਫੱਟੀ ਇਕੱਲੀ ਲਗਾਉਣੀ, ਇਕੱਲੀ ਵੀ ਲਗਾ ਸਕਦੇ ਹਾਂ। ਇਹ ਆਪਾਂ ਇਹਦੀ ਜਿਹੜੀ ਸ਼ੇਪ ਬਣੀ ਆ ਨੀਚੇ ਵਾਲੀ ਸਾਈਡ ਉੱਦਾਂ ਹੀ ਲਗਾਵਾਂਗੇ, ਅਤੇ ਆਪਾਂ ਥੋੜ੍ਹਾ ਥੋੜ੍ਹਾ ਕੱਪੜਾ ਛੱਡ ਕੇ ਇੱਥੋਂ ਕੱਟ ਕਰਾਂਗੇ। ਇੱਥੋਂ ਆਪਾਂ ਕੱਪੜਾ ਜਿਹੜਾ ਜਮਾਂ ਹੀ ਥੋੜ੍ਹਾ ਥੋੜ੍ਹਾ ਕੱਟ ਕਰਨਾ ਸਾਈਡਾਂ 'ਤੇ, ਕਿਉਂਕਿ ਆਪਾਂ ਨੇ ਇੱਥੇ ਦੁਬਾਰਾ ਸਿਲਾਈ ਲਾਉਣੀ ਹੈ। ਅਤੇ ਹੁਣ ਆਪਾਂ ਨੇ ਉਹ ਕੱਟ ਕਰ ਲਈ ਹੈ। ਉੱਪਰਲੀ ਸਾਈਡ ਆਪਣਾ ਕੱਪੜਾ ਜਿਹੜਾ ਇੱਥੋਂ ਚੌੜਾ ਸਾਈਡਾਂ 'ਤੇ ਛੱਡਿਆ ਹੋਇਆ, ਬਰੀਕ ਇੱਥੇ ਆਪਣਾ ਬਰੀਕ ਛੱਡਿਆ ਹੋਇਆ। ਹੁਣ ਆਪਾਂ ਜਿਹੜਾ ਚੌੜਾਈ ਵਾਲਾ ਉਹ ਆਪਾਂ ਪਾਸਾ ਇੱਥੋਂ ਨਿਸ਼ਾਨ ਲਗਾ ਲਾਂਗੇ ਗਲੇ ਦਾ, ਜਿੰਨੀ ਫੱਟੀ ਆਪਾਂ ਤਿਆਰ ਕਰਨੀ ਹੈ। ਹੁਣ ਆਪਾਂ ਇੱਥੋਂ ਮਿਣ ਕੇ ਵਿਚਾਲੇ ਦਾ ਸੈਂਟਰ ਕਰ ਲਿਆ ਪਲੋਈਆਂ ਦਾ, ਅਤੇ ਇੱਥੇ ਆਪਾਂ ਫੱਟੀ ਦਾ ਸੈਂਟਰ ਰੱਖਣਾ ਹੈ, ਠੀਕ ਹੈ। ਇੱਥੇ ਆਪਾਂ ਇਸ ਤਰ੍ਹਾਂ ਕਰਕੇ ਅਤੇ ਵਿਚਾਲੋਂ ਆਪਾਂ ਨੇ ਬਿਲਕੁਲ ਸੈਂਟਰ ਦੇ ਵਿੱਚ ਇੱਥੋਂ ਸਿਲਾਈ ਕਰਨੀ ਸ਼ੁਰੂ ਕਰਨੀ ਹੈ। ਅਤੇ ਇਹ ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਸੈੱਟ ਕਰਕੇ ਰੱਖ ਲੈਣਾ, ਨਿਸ਼ਾਨ ਜਿਹੜਾ ਵੇਖ ਲੈਣਾ ਵੀ ਆਪਣਾ ਬਿਲਕੁਲ ਸੈਂਟਰ 'ਚ ਆਉਣਾ ਚਾਹੀਦਾ, ਇਹਦੇ ਨਾਲ ਇਸ ਤਰ੍ਹਾਂ ਮਿਲਾਉਣਾ ਹੈ, ਠੀਕ ਹੈ। ਅਤੇ ਕਿਉਂਕਿ ਆਪਣੀ ਫੱਟੀ ਟੇਢੀ ਨਹੀਂ ਲੱਗਣੀ ਚਾਹੀਦੀ ਜਿਹੜੀ ਆਪਾਂ ਬਣਾਉਣੀ ਹੈ।
ਇਹ ਆਪਾਂ ਨੀਚੇ ਤੱਕ ਤਾਂ ਕੱਟ ਕੀਤੀ ਹੈ ਕਿਉਂਕਿ ਇਹਦੇ ਨੀਚੇ ਤੱਕ ਡਿਜ਼ਾਈਨ ਇਸ ਤਰ੍ਹਾਂ ਚੌਰਸ ਬਣਿਆ ਹੋਇਆ ਸੀ ਫੱਟੀ ਦਾ, ਆਪਾਂ ਉੱਦਾਂ ਹੀ ਲਗਾਉਣੀ ਹੈ। ਅਤੇ ਇਹ ਆਪਾਂ ਕੱਲੀ ਉੱਪਰੋਂ ਉੱਪਰੋਂ ਕੱਟ ਕੇ ਵੀ ਲਗਾ ਸਕਦੇ ਹਾਂ, ਜ਼ਰੂਰੀ ਨਹੀਂ ਆਪਾਂ ਤੁਸੀਂ ਨੀਚੇ ਤੱਕ ਕੱਟ ਕਰਨਾ, ਗਲੇ ਦੇ ਬਰਾਬਰੋਂ ਵੀ ਕੱਟ ਸਕਦੇ ਹਾਂ। ਅਤੇ ਉਹ ਉੱਪਰ ਵਾਲੀ ਫੱਟੀ ਨੂੰ ਆਪਾਂ ਇੱਦਾਂ ਲਗਾ ਸਕਦੇ ਹਾਂ। ਹੁਣ ਆਪਾਂ ਇੱਦਾਂ ਸੈੱਟ ਕਰਕੇ ਅਤੇ ਵਿਚਾਲਾ ਕਰਕੇ ਰੱਖ ਲਿਆ ਅਤੇ ਇਹਦੀ ਸਾਈਡ ਤੋਂ ਸਿਲਾਈ ਲਾਉਣੀ ਹੈ। ਹੁਣ ਆਪਾਂ ਨੀਚੇ ਤੋਂ ਬਿਲਕੁਲ ਨਾਲੋਂ ਨਾਲੋਂ ਮੋੜਨਾ, ਉੱਪਰੋਂ ਆਪਾਂ ਥੋੜ੍ਹਾ ਥੋੜ੍ਹਾ ਕੱਪੜਾ ਛੱਡ ਕੇ ਮੋੜਾਂਗੇ ਫੱਟੀ ਦੇ ਨਾਲੋਂ, ਕਿਉਂਕਿ ਜਿਹੜਾ ਨੀਚੇ ਵਾਲਾ ਕੱਪੜਾ ਆਪਣਾ ਵਿੱਚ ਆ ਜੇ। ਇੱਥੋਂ ਇੱਥੋਂ ਆਪਾਂ ਘੱਟ ਕੱਟ ਕੀਤਾ ਸੀਗਾ ਅਤੇ ਨੀਚੇ ਆਪਣਾ ਕੱਪੜਾ ਜਿਹੜਾ ਜ਼ਿਆਦਾ ਸੀਗਾ, ਠੀਕ ਹੈ। ਹੁਣ ਆਪਾਂ ਇੱਥੋਂ ਤੱਕ ਕੱਟ ਕਰ ਲਿਆ। ਹੁਣ ਆਪਾਂ ਇੱਧਰਲੀ ਸਾਈਡ ਵੀ ਨੀਚੇ ਤੋਂ ਸ਼ੁਰੂ ਕਰਕੇ ਉੱਪਰ ਨੂੰ ਲਗਾਵਾਂਗੇ ਤਾਂ ਕਿ ਕੋਈ ਵਲ ਨਾ ਪਵੇ ਫੱਟੀ ਦੇ ਵਿੱਚ। ਅਤੇ ਇਸ ਤਰ੍ਹਾਂ ਆਪਾਂ ਇੱਧਰਲੀ ਸਾਈਡ ਤੋਂ ਰੱਖ ਕੇ ਅਤੇ ਕੱਪੜਾ ਜਿਹੜਾ ਵਿੱਚ ਨੂੰ ਫੋਲਡ ਕਰਾਂਗੇ। ਇੱਥੋਂ ਆਪਾਂ ਪੂਰਾ ਬਰਾਬਰ ਫੱਟੀ 'ਤੇ ਰੱਖ ਦੇਣਾ ਅਤੇ ਜਿਹੜਾ ਪ੍ਰਿੰਟਡ ਕੱਪੜਾ ਨਹੀਂ ਦਿਸਣਾ ਦੇਣਾ। ਅਤੇ ਉੱਪਰੋਂ ਆਪਾਂ ਥੋੜ੍ਹਾ ਥੋੜ੍ਹਾ ਵਧਾਉਂਦੇ ਵਧਾਉਂਦੇ ਜਿਹੜਾ ਨਾਲ ਕੱਪੜਾ ਜਿਹੜਾ ਇੱਧਰਲੀ ਸਾਈਡ ਤੋਂ ਵੱਧ ਛੱਡਾਂਗੇ। ਉੱਧਰਲੀ ਸਾਈਡ ਵੀ ਆਪਾਂ ਇੱਦਾਂ ਹੀ ਲਗਾਇਆ, ਕਿਉਂਕਿ ਜਿੱਥੋਂ ਆਪਾਂ ਫੱਟੀ ਕੱਟ ਕੀਤੀ ਹੈ ਉੱਥੋਂ ਆਪਣੀ ਜਿਹੜੀ ਇੱਥੋਂ ਸੈਟਿੰਗ ਆ ਜੇ। ਇੱਥੋਂ ਆਪਾਂ ਥੋੜ੍ਹੀ ਚੌੜਾਈ 'ਚ ਰੱਖਿਆ ਕੱਪੜਾ, ਦੇਖ ਸਕਦੇ ਤੁਸੀਂ। ਅਤੇ ਇੱਥੇ ਆਪਾਂ ਡਬਲ ਸਿਲਾਈ ਕਰਾਂਗੇ ਕਿ ਤਾਂ ਕਿ ਆਪਣਾ ਜਿਹੜਾ ਇਹ ਕੱਪੜਾ ਜਿੱਥੇ ਕਟਿੰਗ ਕੀਤਾ ਉੱਥੋਂ ਕੱਪੜਾ ਬਾਹਰ ਨਾ ਨਿਕਲੇ, ਠੀਕ ਹੈ। ਤਾਂ ਕਰਕੇ ਆਪਾਂ ਇੱਥੋਂ ਸਿਲਾਈ ਜਿਹੜੀ ਦੁਬਾਰਾ ਲਗਾਤੀ ਹੈ। ਹੁਣ ਆਪਣੀ ਇਸ ਤਰ੍ਹਾਂ ਬਿਲਕੁਲ ਸਹੀ ਜੜੀ ਗਈ, ਕੋਈ ਵਲ ਨਹੀਂ ਪਿਆ ਆਪਣਾ, ਠੀਕ ਹੈ। ਹੁਣ ਆਪਾਂ ਜਿਹੜੇ ਵਿਚਾਲਾ ਇਹਦਾ ਇੱਥੋਂ ਆਪਾਂ ਰਹਿੰਦਾ, ਇੱਥੋਂ ਆਪਾਂ ਗਲਾਈ ਵਿੱਚ ਸਿਲਾਈ ਲਾ ਲੈਣੀ ਹੈ, ਠੀਕ ਹੈ। ਤੇ ਵੈਸੇ ਆਪਾਂ ਫੱਟੀ ਜਿਹੜੀ ਹੈ ਬਿਨਾਂ ਨੀਚੋਂ ਕੱਟ ਕਰੇ ਵੀ ਲਗਾ ਸਕਦੇ ਹਾਂ, ਫਿਰ ਆਪਾਂ ਗਲੇ ਦੇ ਵਿੱਚੋਂ ਵਿੱਚੋਂ ਕੱਟ ਕਰ ਲੈਣੀ ਸੀ ਅਤੇ ਉੱਦਾਂ ਹੀ ਨੀਚੇ ਤੋਂ ਮੋੜ ਕੇ ਲਗਾ ਦੇਣੀ ਸੀ। ਅਤੇ ਇਹ ਆਪਾਂ ਨੀਚੇ 'ਤੇ ਇਹਦੇ ਬਣਿਆ ਹੋਇਆ ਡਿਜ਼ਾਈਨ ਕਰਕੇ ਤਾਂ ਕਰਕੇ ਆਪਾਂ ਇੱਦਾਂ ਕੱਟ ਕਰੀ ਸੀਗੀ। ਹੁਣ ਆਪਾਂ ਇੱਥੇ ਛੋਟੇ ਛੋਟੇ ਲਾ ਲਾਂਗੇ ਕੱਟ ਅਤੇ ਫਿਰ ਉਹਨੂੰ ਆਪਾਂ ਚੰਗੀ ਤਰ੍ਹਾਂ ਲਗਾਉਣੀ ਆ, ਤਾਂ ਹੀ ਆਪਣੀ ਸਹੀ ਤਰ੍ਹਾਂ ਗਲਾਈ ਆਊਗੀ, ਠੀਕ ਹੈ ਜੀ। ਹੁਣ ਆਪਣਾ ਇੱਧਰ ਪਾਈਪਿੰਗ ਵਾਲਾ ਸਾਈਡ ਆਪਣੀ ਪਾਈਪਿੰਗ ਨਿਕਲ ਆਈ ਹੈ। ਇਹ ਆਪਾਂ ਅੰਡਰਗਰਾਊਂਡ ਪਾਈਪਿੰਗ ਲਗਾਈ ਹੈ ਅਤੇ ਇਸ ਤਰ੍ਹਾਂ ਆਪਾਂ ਕੱਚੀ ਸਿਲਾਈ ਲਗਾਤੀ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਵੀ ਆਪਣੀ ਕੁੜਤੀ ਦੀ ਫੱਟੀ ਜਿਹੜੀ ਲਗਾ ਕੇ ਇੱਦਾਂ ਤਿਆਰ ਕਰ ਸਕਦੇ ਹੋ। ਜੇ ਤੁਹਾਡੇ ਕਮੀਜ਼ ਦੀ ਲੰਬਾਈ ਵਿੱਚ ਫੱਟੀ ਨਹੀਂ ਆਉਂਦੀ ਤੇ ਇਸ ਤਰੀਕੇ ਨਾਲ ਤੁਸੀਂ ਤਿਆਰ ਕਰ ਸਕਦੇ ਹੋ। ਹੁਣ ਆਪਣੇ ਕਮੀਜ਼ ਵਿੱਚ ਕੋਈ ਵੀ ਵਲ ਨਹੀਂ ਪਿਆ ਅਤੇ ਬਹੁਤ ਹੀ ਸੋਹਣੀ ਫਿਨਿਸ਼ਿੰਗ ਨਾਲ ਲੱਗ ਕੇ ਰੈਡੀ ਹੋ ਗਈ ਹੈ। ਅਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੈ ਤੇ ਲਾਈਕ, ਸ਼ੇਅਰ ਅਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰ ਦੇਣਾ ਪਲੀਜ਼। ਅਤੇ ਮੇਰੀ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰਕੇ ਜਾਣਾ ਅਤੇ ਅਗਲੀ ਵੀਡੀਓ ਵੇਖਣ ਲਈ ਮੇਰੀ ਚੈਨਲ 'ਤੇ ਬਣੇ ਰਹੋ ਅਤੇ ਮੇਰੀ ਵੀਡੀਓ ਦੇਖਣ ਲਈ ਧੰਨਵਾਦ।